ਅੱਜ ਨਾ ਘਰੇ ਆਪਣੇ ਬਾੜੀ ਲਾਈ ਹੋਈ ਸੀ ਪਿਛਲੇ ਪਾਸੇ ਫਾਦਰ ਸਾਹਿਬ ਨੇ, ਤੇ ਕਾਫੀ ਕੁਛ ਲਾਇਆ। ਤੇ ਗਰਮੀ ਦੇ ਹਾਲ ਨਹੀਂ ਦੇਖੋ ਯਾਰ, ਬਹੁਤ ਬੁਰਾ ਹਾਲ ਕਰ ਰੱਖਿਆ ਨਾ। ਮਿਰਚਾਂ ਮੁਰਚਾਂ ਦਿਖਾਉਣਾ ਤੁਹਾਨੂੰ, ਆਹ ਦੇਖੋ।
ਤੇ ਵੀ ਕਿਵੇਂ ਗੜੱਪੇ ਖਾਈ ਜਾਂਦੀ ਆ ਭਰਾ। ਚੱਲ।
ਕੈ ਵੀ ਖਾਈ ਜਾਂਦੇ ਬੈਠੀ ਮਿੱਟੀ ਭੈਣ ਜੀ।
ਖੜੀ ਹੋ, ਖੜੀ ਹੋ ਜਾ।
ਆਹ ਆਹ ਦੇਖੋ, ਗਰਮੀ ਨੇ ਨਾ ਕਿਵੇਂ ਚਸਲਾਤੀਆਂ। ਪਾਣੀ ਲਾਉਣਾ ਪਊ, ਸ਼ਾਮ ਨੂੰ ਹੀ ਲਾਉਣਾ ਪੈਂਦਾ, ਦਿਨੇ ਤਾਂ ਤੁਹਾਨੂੰ ਪਤਾ ਯਾਰ ਗਰਮੀ ਨਾਲ ਊਂ ਹੀ ਉੱਬਲ ਜਾਂਦਾ ਪਾਣੀ। ਆਹ ਦੇਖੋ, ਚਿੱਟਾ ਇਹ ਮਿੱਟੀ ਖਾਂਦੀ, ਜ਼ੋਰ ਦੇ ਰੱਖਿਆ ਮਿੱਟੀ ਦਾ ਪੂਰਾ। ਹਵਾ ਵੀ ਨਹੀਂ ਚੱਲ ਰਹੀ ਯਾਰ, ਹਵਾ ਹੀ ਦੇ ਉਹਦੇ ਪੱਤੇ ਥੋੜ੍ਹੇ ਥੋੜ੍ਹੇ ਚੱਲ ਰਹੇ ਆ। ਭੈਣ ਸ਼ਾਮ ਨੂੰ ਹੀ ਗੁੰਮ ਜਿਹਾ ਕਰੀ ਬੈਠਾ, ਲੱਗਦਾ ਮੀਂਹ ਆਊ। ਮੀਂਹ ਆਏ ਤਾਂ ਬਹੁਤ ਸੋਹਣੀ ਗੱਲ ਹੈ। ਵਾਈਟ ਐਂਗਲ ਇਹਦਾ ਹੁਣ ਬੋਲਦੀ ਨਹੀਂ, ਇਹਦਾ ਖਾਊ ਮਿੱਟੀ। ਟੋਆ ਪੱਟ ਲਿਆ ਇਹਨੇ, ਟੋਆ ਪੱਟ ਲਿਆ, ਬੈਠੀ ਬੈਠੀ ਮਿੱਟੀ ਕੱਢ ਲਈ। ਕਿਆ ਉਹ ਟੋਆ ਪੱਟ ਲਿਆ ਓਏ? ਟੋਆ ਪੱਟ ਲਿਆ, ਟੋਆ ਪੱਟ ਲਿਆ। ਬੈਂਗਣੀ ਇਹ ਥੋੜੀ ਥੋੜੀ ਲੱਗੀ ਹੈ। ਨਾ ਮੈਂ ਆਂਦਾ ਨਾ। ਚੱਲ ਵੀ ਮੈਂ ਤਾਂ ਨਾ ਮੱਥਾ ਟੇਕ ਕੇ ਆਉਣਾ, ਮੈਂ ਉਹ ਚੌਲ ਜਿਹੇ ਪਾ ਕੇ ਆਉਣੇ ਬਾਬੇ ਦੇ।